ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਨੂੰ ਪਤਾ ਮੈਂ ਵਲੌਗ ਨਹੀਂ ਪਾ ਪਾ ਰਹੀ ਆ, ਮੇਰਾ ਟਾਈਮ ਹੀ ਨਹੀਂ ਲੱਗਦਾ, ਮੈਂ ਕਿਉਂਕਿ ਆਪਣੇ ਪੇਪਰ ਦੀ ਤਿਆਰੀ ਕਰਨੀ ਹੁੰਦੀ ਇਸ ਕਰਕੇ। ਸੋ ਅੱਜ ਦਾ ਜਿਹੜਾ ਵਲੌਗ ਹੈ ਬਹੁਤ ਹੀ ਸਪੈਸ਼ਲ ਆ। ਮੈਂ ਆਪਣੀ nursery class ਦੀਆਂ ਜਿਹੜੀਆਂ ਫਰੈਂਡ ਆ, ਜੋ ਸੈਕਿੰਡ ਕਲਾਸ ਤੱਕ ਮੇਰੇ ਨਾਲ ਪੜ੍ਹੀਆਂ ਸੀ, ਥਰਡ ਕਲਾਸ ਤੱਕ, ਉਹਨਾਂ ਨੂੰ ਮਿਲਣ ਜਾ ਰਹੀ ਆ। ਤੇ ਕਿਉਂਕਿ ਉਹ ਅਚਾਨਕ ਹੀ ਮੈਨੂੰ ਮਿਲ ਗਈਆਂ, ਸੋਸ਼ਲ ਮੀਡੀਆ ਦੀ ਵੀ ਬੜੀ ਪਾਵਰ ਆ, ਉਹ ਮੈਨੂੰ ਦੇਖਦੀਆਂ ਸੀਗੀਆਂ। ਇੱਕ ਦਿਨ ਅਸੀਂ ਆਪਣੇ ਐਗਜ਼ੀਬਿਸ਼ਨ ਦੇ ਲਈ ਹਨਾ ਕੱਪੜੇ ਖਰੀਦਣ ਗਈਆਂ ਸੀ ਤੇ ਉੱਥੇ ਸ਼ਾਪ ਤੇ ਉਹ ਮੈਨੂੰ ਮਿਲੀ। ਉਹ ਫਰੈਂਡ ਮੇਰੀ ਬਾਹਰੋਂ ਆਈ ਹੋਈ ਸੀ ਤੇ ਇੱਕ ਫਰੈਂਡ ਮੇਰੀ ਇੱਥੇ ਹੀ ਆ। ਤੇ ਇੱਕ ਹੋਰ ਚੀਜ਼ ਬੜੀ ਇੰਟਰਸਟਿੰਗ ਤੁਹਾਨੂੰ ਦੱਸਦਾ, ਕਿਉਂਕਿ ਸੈਕਿੰਡ ਕਲਾਸ ਤੱਕ ਮੈਂ ਤੇ ਸੰਦੀਪ ਇੱਕੋ ਕਲਾਸ 'ਚ ਪੜ੍ਹੀਆਂ। ਤੇ ਮੈਂ ਕਿਉਂਕਿ ਵੱਡੀ ਕਰਕੇ ਲਾਈ ਸੀ ਸਕੂਲ ਦੇ ਵਿੱਚ, ਸੋ ਇਸ ਕਰਕੇ ਜਿਹੜੀ ਸੰਦੀਪ ਸੀ ਮੇਰੇ ਨਾਲ ਹੀ ਪੜ੍ਹਦੀ ਸੀ, ਕਿਉਂਕਿ ਬਚਪਨ ਤੋਂ ਥੋੜਾ ਕਮਜ਼ੋਰ ਸੀਗੀ ਇਹ, ਬਟ ਹੁਣ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਤੰਦਰੁਸਤ ਤੇ ਬਹੁਤ ਤੇਜ਼ ਹੈ। ਸੋ ਇਹ ਕੋਈ ਗੱਲ ਨਹੀਂ ਹੈਗੀ, ਬਟ ਆਪਾਂ ਜਾ ਰਹੇ ਹਾਂ ਅੱਜ ਮੇਰੀ ਉਹਨਾਂ ਫਰੈਂਡਸ ਨੂੰ ਮਿਲਣ। ਮੇਰੇ ਨਾਲ ਜਾ ਰਹੀ ਹੈ ਅਮਨ ਤੇ ਹਰਮਨ ਵੀ। ਅਸੀਂ ਚਾਰੋਂ ਜਣੀਆਂ ਚੱਲੀਆਂ ਅਸੀਂ ਉਸ ਫਰੈਂਡ ਨੂੰ ਮਿਲਣ, ਕਿਉਂਕਿ ਉਹ ਇੱਕ ਨੇ ਤਾਂ ਪਰਸੋਂ ਬਾਹਰ ਚਲੀ ਜਾਣਾ ਇਸ ਕਰਕੇ, ਤੇ ਦੂਸਰਾ ਉਹਨੇ ਬਹੁਤ ਰਿਕਵੈਸਟ ਕੀਤੀ ਕਿ ਇੱਕ ਵਾਰੀ ਘਰੇ ਸਾਨੂੰ ਜ਼ਰੂਰ ਮਿਲਣ ਆਓ। ਤੇ ਨਾਲ ਦੀ ਨਾਲ ਅਸੀਂ ਉੱਥੇ ਜਿਹੜੇ ਸਾਡੇ ਡੈਡੀ ਜੀ ਦੇ ਬਲਕਿ ਭੂਆ ਦੀ ਬੇਟੀ ਆ, ਉਹਨੂੰ ਵੀ ਉੱਥੇ ਮਿਲ ਕੇ ਆਵਾਂਗੇ, ਕਿਉਂਕਿ ਅਸੀਂ ਸੋਚਿਆ ਸੀ ਕਿ ਹੁਣ ਜਾ ਰਹੇ ਹਾਂ ਤਾਂ ਜਿਹੜੇ ਸਾਰੇ ਕੰਮ ਆ ਉਹ ਆਪਾਂ ਨਿਬੇੜ ਦਈਏ। ਤੇ ਅੱਜ ਦੇ ਵਲੌਗ ਦੇ ਵਿੱਚ ਡਰਾਈਵਿੰਗ ਕਰ ਰਹੀ ਹਾਂ ਮੈਂ। ਵਾਹਿਗੁਰੂ ਦੀ ਕਿਰਪਾ ਨਾਲ ਤੰਦਰੁਸਤੀ ਨਾਲ ਜਾਈਏ, ਤੰਦਰੁਸਤੀ ਨਾਲ ਆਈਏ। ਬਾਕੀ ਕਿੱਦਾਂ
ਜਿਹੜਾ ਤੁਸੀਂ ਬੀਅਰ ਫੈਸ਼ਨ 'ਚ ਇੰਨਾ ਰੌਲਾ ਚੱਕਿਆ ਸੀ ਨਾ, ਸਾਰੇ ਲੋਕ ਉੱਥੇ ਕੱਪੜੇ ਖਰੀਦਣਾ ਬੰਦ ਕਰਕੇ ਸਾਰੇ ਸਾਡੇ ਵੱਲ ਦੇਖ ਰਹੇ ਸੀ ਇਹ ਕਿੱਡਾ ਚਾਅ ਨੇ।
ਹਾਂ, ਹਾਂ, ਦੇਖਿਆ ਕਿੰਨੀ ਐਕਸਾਈਟਮੈਂਟ ਨਾਲ ਮਿਲੇ ਸੀ ਅਸੀਂ। ਏਦਾਂ ਕੋਈ ਮਿਲਦਾ ਕੋਈ nursery class ਦੇ ਫਰੈਂਡ? ਪਹਿਲੀ ਗੱਲ ਲੋਕਾਂ ਨੂੰ ਯਾਦ ਨਹੀਂ ਰਹਿੰਦੇ।
ਪਹਿਲਾਂ ਨਹੀਂ, ਪਹਿਲਾਂ ਦੀਦੀ ਤੇ ਬੈਠੀਆਂ ਰਹੀਆਂ ਆਰਾਮ ਨਾਲ ਕਿੰਨੇ ਟਾਈਮ। ਮੈਂ ਕਿਹਾ ਉਹਨੇ ਦੀਦੀ ਵੱਲ ਦੇਖ ਕੇ, ਦੀਦੀ ਵੀ ਉਹਦੇ ਵੱਲ ਦੇਖ ਕੇ ਗਈ। ਦੀਦੀ ਉਦੋਂ ਬਿਮਾਰ ਪਹਿਲਾਂ ਤਾਂ ਜਮਾਂ ਹੀ ਨਹੀਂ
ਹਾਂ,
ਮੈਂ ਤਾਂ ਗਈ, ਮੇਰੇ 'ਚ ਕੋਈ ਐਨਰਜੀ ਨਹੀਂ, ਤੁਸੀਂ ਆਪੇ ਆਪਣਾ ਸਾਰਾ ਕੁਝ ਦੇਖੋ। ਤੇ ਜਦੋਂ ਫਿਰ ਉਹ ਫਰੈਂਡ ਨੇ ਬੁਲਾਇਆ, ਫਿਰ ਇਹਨਾਂ ਨੇ ਰੌਲਾ ਚੱਕਿਆ।
ਸਹੇਲੀ ਮਿਲ ਗਈ, ਫਿਰ ਮੇਰੇ ਚ ਐਨਰਜੀ ਆ ਗਈ। ਬਸ ਇਹ ਗੱਲ ਮੇਰੀ ਜ਼ਰੂਰ ਆ ਵੀ ਆਪਾਂ ਜਿੰਨੀ ਬਿਮਾਰ ਹੋਵਾਂ ਨਾ, ਜਦੋਂ ਮੈਨੂੰ ਕੋਈ ਮਿਲ ਜਾਵੇ ਨਾ, ਫਿਰ ਤਾਂ ਮੈਂ ਖੁਸ਼ ਖੁਸ਼ ਹੋ ਜਾਂਦੀ। ਪਰ ਇਹ ਵੀ ਹੋਣਾ ਚਾਹੀਦਾ, ਕਿਸੇ ਨੂੰ ਵੇਖ ਕੇ ਖਿੜੇ ਮੱਥੇ ਮਿਲਣਾ ਵੀ ਬੜੀ ਵੱਡੀ ਗੱਲ ਆ। ਤੇ ਚਲੋ ਬਾਕੀ ਤੁਹਾਨੂੰ ਅੱਜ ਅੱਗੇ ਦਾ ਟ੍ਰਿਪ ਦਿਖਾਉਂਦੇ ਆ, ਭੂਆ ਦਾ ਘਰ ਵੀ ਦਿਖਾਵਾਂਗੇ ਕਿਵੇਂ ਲੱਗਦਾ, ਕਿਵੇਂ ਮਿਲ ਕੇ ਲੱਗਾ, ਤੁਹਾਨੂੰ ਸਾਰਾ ਦਿਖਾਉਂਦੇ ਆ। ਤੁਸੀਂ ਸੰਦੀਪ ਦੀ ਸ਼ਕਲ ਵੇਖ ਸਕਦੇ ਆ ਕਿ ਇਸ ਤਰ੍ਹਾਂ ਹੋਈ ਪਈ ਆ। ਇਹ ਇਸ ਕਰਕੇ ਇਦਾਂ ਹੋਈ ਆ ਕਿਉਂਕਿ ਅਸੀਂ ਇੱਥੇ ਖੜੇ ਕਰ ਰਹੇ ਹਾਂ ਵੇਟ, ਇਹਨੂੰ ਹੁਣ ਕਾਹਲੀਆਂ ਉੱਠ ਰਹੀਆਂ ਨੇ, ਮੈਂ ਆ ਕੇ ਆਪਦਾ ਕੰਮ ਕਰਨਾ, ਤੁਸੀਂ ਮੇਰਾ ਦਿਨ ਖਰਾਬ ਕਰਤਾ। ਰਾਈਟ ਅਮਨ, ਤੂੰ ਕੁਝ ਕਹਿਣਾ ਚਾਹੇਂਗੀ? ਤੂੰ ਘਰੇ ਕਿਹਾ ਸੀ ਮੈਂ ਅੱਜ ਚਿੱਲ ਕਰਨ ਜਾ ਰਹੀ ਹਾਂ, ਦਿਮਾਗ ਨੂੰ ਰੈਸਟ ਦੇਣ ਜਾ ਰਹੀ ਹਾਂ।
ਤੇ ਰੈਸਟ ਕਰਾਉਣ ਵਾਲਾ ਬੰਦਾ ਜਿਹੜਾ ਨਾਲ ਆਇਆ, ਉਹਨੇ ਚਿੱਲ ਰਹਿਣ ਦੇਣਾ।
ਹਾਂ, ਉਹ ਆਪ ਹੀ ਇੰਨੀ ਟੈਨਸ਼ਨ 'ਚ ਬੈਠੀ ਕਿ ਬੰਦਾ ਬੱਚਾ ਜਿੱਥੇ ਚੱਲੇ।
ਉਹ ਆਪ ਹੀ ਨਹੀਂ ਬੰਦਾ ਪੁੱਛੇ ਤੈਨੂੰ ਸਟ੍ਰੈਸ ਹੁੰਦਾ, ਤੂੰ ਆਪਦੀ ਤੱਕ ਰੱਖਣਾ, ਆਪਦਾ ਸਟ੍ਰੈਸ ਬੰਦੇ ਦੂਜੇ ਤੇ ਇੰਨਾ ਪਾਓਗੇ ਨਾ, ਵੰਡੇ ਜਾਊਗੀ ਆਪ ਦਾ।
ਲੈ ਉਹਨੇ ਵੰਡਣਾ ਨਹੀਂਗਾ।
ਇੰਨੀ ਗੱਲ ਨਹੀਂ ਹੁੰਦੀ ਮਦੀ। ਮੈਂ ਇੱਕ ਹਿਸਾਬ ਲਾਇਆ ਆਪਣੇ ਸਾਰਿਆਂ 'ਚ, ਤੁਸੀਂ ਕਹਿੰਦੇ ਨਾ ਮੇਰੇ 'ਚ ਪੇਸ਼ੈਂਸ ਹੈ ਨਹੀਂ, ਹਾਂ ਸਹੀ ਗੱਲ ਆ, ਮੇਰੇ ਪੇਸ਼ੈਂਸ ਹੈ ਨਹੀਂ, ਪਰ ਮੈਂ ਇੰਨੀ ਛੇਤੀ ਸਟ੍ਰੈਸ ਨੂੰ ਆਪਦੇ ਆਪ ਤੇ ਹਾਵੀ ਨਹੀਂ ਹੋਣ ਦਿੰਦੀ ਜਿੰਨੀ ਛੇਤੀ ਮਨਦੀਪ।
ਜਿੰਨੀ ਛੇਤੀ ਅਸੀਂ ਸਟ੍ਰੈਸ ਦੇ ਵਿੱਚ ਸਟ੍ਰੈਸ ਹੋ ਜਾਂਦੇ ਹਾਂ।
ਹਾਂ, ਜਿੰਨੀ ਛੇਤੀ ਤੁਸੀਂ ਸਟ੍ਰੈਸ ਲੈ ਜਾਂਦੇ ਆ, ਜਿਹੜੀ ਚੀਜ਼ ਆ ਉਹ ਟਾਈਮ ਦੇ ਹਿਸਾਬ ਨਾਲ ਹੋਣੀ ਹੋਣੀ ਆ।
ਪਰ ਉਹ ਐ ਵੀ ਕਰਕੇ ਸਟ੍ਰੈਸ ਲੈ ਰਹੀ ਨਾ, ਸ਼ਾਮ ਨੂੰ ਆ ਕੇ ਆਪਾਂ ਗਾਨੇ ਵੀ ਬੰਨਣੇ,
ਤੇ ਉਹ ਤਾਂ ਵੱਜ ਹੀ ਜਾਣੇ ਆ, ਆਪਾਂ ਕਿਹੜਾ ਨਾ ਬੰਨਾਂਗੇ? ਲੈ ਦੱਸ, ਕਮਾਲ ਹੋ ਗਈ।
ਫਿਰ ਲੇਟ ਬਾਹਲਾ ਹੋ ਜਾਂਗੇ, ਮੰਮੀ ਦਾ ਪਾਰਾ ਚੜਿਆ ਹੋਊਗਾ।
ਓਹੋ ਮਨਦੀਪ, ਮੇਰੀ ਗੱਲ ਸੁਣ, ਇਹ ਤਾਂ ਹੁਣ ਜਦੋਂ ਘਰੋਂ ਨਿਕਲੇ ਆ, ਜੇ ਹੁਣ ਆਪਾਂ ਕਿਸੇ ਦੇ ਚੱਲੇ ਆ, 2 ਮਿੰਟ ਲਾਵਾਂਗੇ ਤਾਂ ਸਹੀ, ਬੈਠਾਂਗੇ ਤਾਂ ਸਹੀ।
ਯੈਸ, ਦੇਖੋ ਬਿਜ਼ਨਸ ਕਾਲ ਨਾਲ ਦੀ ਨਾਲ ਆਉਂਦੀਆਂ ਹੋਈਆਂ।
ਤੇ ਵੇਖ ਲਓ, ਮੈਂ ਜਿਹੜੇ ਜਿੰਨੇ ਸਾਰੇ ਲੋਕਾਂ ਨੂੰ ਰਿਪਲਾਈ ਕਰਨੇ ਆ, ਜਦੋਂ ਅਗਲੇ ਨੇ ਵੇਖਿਆ, ਪਤਾ ਲੱਗਾ ਵੀ ਇਹ ਤਾਂ ਘੁੰਮਣ ਤੁਰੀ ਜਾਂਦੀ ਆ, ਸਾਡੇ ਆਰਡਰ ਨਹੀਂ ਪੂਰੇ ਕੀਤੇ, ਮੈਨੂੰ ਪੁੱਛੋ ਕੀ ਬਣਨਾ ਮੇਰੇ ਤੇ, ਅਗਲੇ ਦਾ ਸਕਰੀਨਸ਼ਾਟ ਲੈ ਲੈ ਭੇਜਦੇ ਹੁੰਦੇ ਆ।
ਪਰ ਨਹੀਂ, ਅਸੀਂ ਤੁਹਾਨੂੰ ਦੱਸੀਏ, ਅਸੀਂ ਅੱਜ ਬਹੁਤ ਟਾਈਮ ਪਿੱਛੋਂ ਬਾਹਰ ਨਿਕਲੀਆਂ।
ਇੱਥੋਂ ਇੱਥੇ ਆਈ ਆ ਤੁਸੀਂ। ਮਾਈਂਡ ਰਿਲੈਕਸ ਕਰਨਾ ਹੈ ਮਾਨੀ।
ਐਗਜ਼ੀਬਿਸ਼ਨ ਤੋਂ ਬਾਅਦ ਪਹਿਲੀ ਵਾਰ ਬਾਹਰ ਚੱਲੀਆਂ ਹਨਾ।
ਸੰਦੀਪ, ਤੂੰ ਇਹ ਸੋਚ, ਆਪਣੀਆਂ ਮਸ਼ੀਨਾਂ ਹੈ ਨਹੀਂ, ਕੁਛ ਨਹੀਂ ਹੈਗਾ, ਬਸ ਮਾਈਂਡ ਰਿਲੈਕਸ ਕਰਕੇ ਚੱਲ। ਨਾਲੇ ਤੂੰ ਚਿੱਲ ਕਰ, ਨਾਲੇ ਮੈਨੂੰ ਕਰਨ ਦੇ, ਫੇਸ ਤੇ ਗਲੋ ਆਊਗਾ।
ਹਾਏ ਰੱਬਾ, ਚੱਲ ਛੱਡ, ਘਰੇ ਪਹੁੰਚ ਗਏ ਆਪਾਂ, ਬਾਕੀ ਗੱਡੀ 'ਚ ਕੱਢਾਂਗੇ।
ਚਲੋ। ਮੈਂ ਕਹਿੰਦੇ ਸੀ ਵੀ ਮਾਰਕੀਟ ਇੰਨੇ ਵਜੇ ਬੰਦ ਹੋ ਜਾਂਦੀ ਆ ਵੈਸੇ।
9 ਵਜੇ ਕਮਲਿਆਂ ਵਾਂਗੂ ਭਜਾਇਆ, ਭੁੱਖੇ ਤੇ ਆਏ, ਇੱਧਰ ਦੁੜਕ ਦੁੜਕ ਕਰੋ, ਇੱਧਰ ਉੱਧਰ ਭੱਜੋ ਤੇ ਉੱਧਰ ਉੱਧਰ, ਐਂ ਹੀ ਕਰਦੇ ਆ।
ਹਾਂ, ਹਾਂ,
ਦੁਕਾਨਾਂ ਵਾਲਿਆਂ ਨੂੰ ਆਪ ਹੀ ਮਤਲਬ ਹੁੰਦਾ, ਦੂਸਰੇ ਦਾ ਕੋਈ ਨਹੀਂ ਸੋਚਦਾ।
ਤੁਹਾਨੂੰ ਪਤਾ ਵਾ ਸ਼ਾਪ ਵਾਲੇ ਵੀ ਆਪਣੇ ਧੱਕੇ ਪਏ ਸੀ, ਵਿਹਲੜਾਂ ਨੂੰ ਟੈਕਦੀ ਰਿਹਾ, ਨਹੀਂ ਪਤਾ ਆਪਾਂ ਕਿੰਨੇ ਬਿਜੀ ਆ।
ਹਾਂ, ਕਿਹੜੀ ਸ਼ਾਪ ਵਾਲੇ?
ਅੱਜ ਪਤਾ ਲੱਗਿਆ ਆਸਟ੍ਰੇਲੀਆਈ ਭੈਣ ਨੂੰ ਮਿਹਨਤ ਕੀ ਹੁੰਦੀ ਆ।
ਚਲੋ ਜੀ, ਮਿਹਨਤ ਤਾਂ ਮੈਂ ਬਹੁਤ ਕਰਦੀ ਆ, ਬਹੁਤ ਛੋਟੀ ਹੁੰਦੀ ਕਰਦੀ।
ਵਿਚਾਰੀ ਦੀ ਬਾਹ ਵੇਖੋ ਕਿੱਧਰ ਲਟਕ ਗਈ, ਬਾਹ ਤਾਂ ਐ ਜਿਵੇਂ ਤਾਂ ਟੰਗੀ ਹੁੰਦੀ ਆ।
ਜਲੂਸ ਕੱਢਿਆ ਆਉਣੀਆਂ ਜਾਟੋ ਜਾਟ ਪੂਰੀ ਸਮਾਨ ਲੈ ਕੇ।
ਆ ਵੇ ਆ ਵੇ, ਹੁਣ ਕਹਿੰਦੀ ਇੰਨਾ ਸਮਾਨ ਲੈ ਲਿਆ, ਉਦੋਂ ਨਿਕਲੇ ਨਾ ਸ਼ਾਪ ਤੋਂ ਦੀਦੀ ਆਪ ਬਾਹਰ, ਤੇ
ਹਾਂ,
ਤੇ ਅਮਨ ਅੱਗੇ ਬਿਠਾਈ ਆ।
ਉਧਰ ਨੈਵੀਗੇਸ਼ਨ ਅੱਗੇ ਬੈਠਾ ਰਸਤਾ ਦੱਸ ਰਿਹਾ ਵਾ ਵੀ ਇੱਧਰ ਨੂੰ ਇੱਧਰ ਜਾਣਾ।
ਅਮਨ, ਹਾਂ ਅਮਨ ਨੇ, ਓ ਮਾਈ ਗॉड, ਹਾਏ ਵੇ ਰੱਬਾ।
ਅਮਨ ਦੀ ਕੁਛ ਕਹਿਣਾ ਚਾਹੋਗੇ?
ਨਹੀਂ, ਮੈਂ ਕੁਛ ਨਹੀਂ ਕਹਿਣਾ ਚਾਹੁੰਦੀ, ਮੈਨੂੰ ਆਪ ਨੂੰ ਰਾਹ ਭੁੱਲ ਗਿਆ, ਗੂਗਲ ਲਾਉਣਾ ਪਿਆ।
ਕਹਿੰਦੀ ਮੈਨੂੰ ਰਸਤਾ ਭੁੱਲ ਗਿਆ, ਮੈਂ ਗੂਗਲ ਮੈਪ ਲਾਇਆ।
ਹਾਏ, ਆਪਾਂ ਉਹ ਸਟੈਂਡ ਵੀ ਲੈਣਾ ਸੀ ਜ਼ਿਆਦਾ।
ਓ ਮਾਈ ਗॉड, ਚਲੋ ਹੁਣ ਫੇਰ ਆਵਾਂਗੇ। ਹਰਮਨ, ਮੈਂ ਤੇ ਤੂੰ ਲਾ।
ਆ ਵੇ, ਇੱਕ ਮਿੰਟ ਰੁਕੇ ਵੀਰੇ ਇੱਥੇ।
ਲਓ ਜੀ, ਹੁਣ ਮੈਂ ਆ ਮੇਰੀ ਸਹੇਲੀ ਦਾ ਘਰ ਆ, ਅਸੀਂ ਉਹਨੂੰ ਮਿਲ ਕੇ, ਉਹ ਪਰਾਂ ਕਿਚਨ 'ਚ ਕੰਮ ਕਰ ਰਹੀ, ਹੁਣ ਉਹਨੂੰ ਅਸੀਂ ਮਿਲ ਕੇ ਚੱਲੇ ਆ ਭੂਆ ਦੇ ਘਰ। ਦੋ ਬੀਬੀਆਂ ਸਾਡੀਆਂ ਬਾਹਰ ਖੜੀਆਂ ਨੇ ਦਰਵਾਜ਼ਾ ਖੋਲ ਕੇ, ਉਹਨਾਂ ਨੇ ਬਾਅਦ 'ਚ ਦਰਵਾਜ਼ਾ ਬੰਦ ਕਰਨਾ। ਸੋ ਅਸੀਂ ਹੁਣ ਚੱਲੇ ਆ ਭੂਆ ਦੇ ਘਰ, ਮਿਲਦੇ ਆ ਤੁਹਾਨੂੰ ਅੱਗੇ। 12 ਵਜੇ 7 ਘੰਟਿਆਂ 'ਚ ਦੋ ਫਰੈਂਡ ਤੀਜੀ ਭੂਆ ਨੂੰ ਮਿਲ ਕੇ ਤੇ ਅਸੀਂ ਫਾਈਨਲੀ ਆਪਣੇ ਘਰ ਆ ਗਏ। ਘਰ ਨਹੀਂ ਆ ਕੇ ਧਰਮਕੋਟ ਆ ਗਏ ਆ। ਬਹੁਤ ਵਧੀਆ ਰਿਹਾ, ਪਰ ਮੈਂ ਆਪਦੀਆਂ ਭੈਣਾਂ ਨੂੰ ਵੀ ਨਾਲ ਲੈ ਕੇ ਗਈ ਸੀ, ਸਾਰਾ ਕੁਝ ਬਹੁਤ ਵਧੀਆ ਰਿਹਾ, ਵਧੀਆ ਫਰੈਂਡਸ ਨੂੰ ਮਿਲੇ, ਇੰਜੋਏ ਕੀਤਾ। ਬਾਕੀ ਤੁਸੀਂ ਵੀ ਦੱਸਿਓ ਕੌਣ ਕੌਣ ਹਜੇ ਤੱਕ ਆਪਣੀ nursery class ਦੇ ਫਰੈਂਡਸ ਨਾਲ ਵਰਤਦੇ ਹੋ।